ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਆ ਜੀ। ਅੱਜ ਆਪਣਾ ਹੋ ਗਿਆ 59ਵਾਂ ਦਿਨ ਤੇ ਤੁਸੀਂ ਦੇਖ ਸਕਦੇ ਆ ਅੱਜ ਮੀਂਹ ਫੁੱਲ ਹੀ ਪਿਆ ਵਾ ਅੱਜ ਵੀ। ਤੇ ਪਰ ਕਹਿੰਦੇ ਮੀਂਹ ਜਿਹੜਾ ਆ ਜਾਵੇ ਜਿੰਨਾ ਮਰਜ਼ੀ, ਪਰ ਸਾਡੇ ਮਿਹਨਤ ਦੇ ਇਰਾਦਿਆਂ ਨੂੰ ਨਹੀਂ ਰੋਕ ਸਕਦਾ। ਵੇਖੋ, ਆਹਾ ਹਾ, ਦੇਖੋ ਪਿੰਡ ਦੀਆਂ ਗਲੀਆਂ ਪੂਰੀਆਂ ਭਰ ਗਈਆਂ ਅੱਜ ਪਾਣੀ ਨਾਲ। ਵਾਹਵਾ ਹੀ ਮੀਂਹ ਪੈ ਗਿਆ ਨਾ। ਦੇਖਦੇ ਆ ਕਿੰਨੀ ਕੁ ਜਨਤਾ ਆਈ ਆ। ਮੈਨੂੰ ਲੱਗਦਾ ਨੀਗਾ ਆਏ ਹੋਣਗੇ ਮੁੰਡੇ, ਦੇਖਦੇ ਆ ਅੱਜ। ਹਾਂਜੀ, ਅੱਜ ਆਪਣਾ ਸੀਗਾ 59ਵਾਂ ਦਿਨ ਤੇ ਦੇਖ ਸਕਦੇ ਆ ਅੱਜ ਮੀਂਹ ਨੇ ਬਹੁਤ ਜ਼ਿਆਦਾ ਕੰਮ ਖਰਾਬ ਕਰਤਾ। ਅੱਜ ਲੱਗਦਾ ਮਿਹਨਤ ਲੱਗੂਗੀ ਨਹੀਂ ਤੇ ਕੋਈ ਵੀ ਨਹੀਂ ਵੀਰ ਭਰਾ ਆਇਆ ਮੀਂਹ ਦਾ ਕਰਕੇ। ਬੱਚੇ ਹੋ ਗਏ ਜਿੱਦਾਂ, ਬੱਚਿਆਂ ਨੇ ਕੀ ਆਉਣਾ ਸੀਗਾ ਮੀਂਹ 'ਚ ਫੇਰ। ਸਹੀ ਆ ਜੀ। ਅੱਜ ਤੁਸੀਂ ਮੌਸਮ ਚੈੱਕ ਕਰੋ ਬਸ, ਅਜੇ ਮੌਸਮ ਦੇ ਤੁਹਾਨੂੰ ਨਜ਼ਾਰੇ ਹੀ ਵਿਖਾਉਣੇ ਬਸ। ਅੱਜ ਤੁਹਾਨੂੰ ਇਹ ਜਿੰਮ ਦਾ ਵਲੌਗ ਵਿਖਾਵਾਂਗੇ, ਜਿੰਮ ਦਾ। ਸਹੀ ਆ ਜੀ। ਜੇ ਤਾਂ ਕੋਈ ਆ ਗਿਆ ਤੇ ਫੇਰ ਤਾਂ ਲਾ ਲਾਂਗੇ ਸਹੀ, ਨਹੀਂ ਤਾਂ ਅੱਜ ਤੁਹਾਨੂੰ ਜਿੰਮ ਦਾ ਵਲੌਗ ਦਿਖਾਇਆ ਜਾਊਗਾ। ਅੱਜ ਸਾਡੇ ਮੋਂਗਲੇ ਦਾ ਗੁਰੂ ਆ ਗਿਆ ਵਾ। ਉਹ ਵੇਖ ਲੋ, ਕਹਿੰਦਾ ਹਥਿਆਰ ਲਿਆ ਕੇ ਰੱਖ ਲਏ, ਕਹਿੰਦਾ ਇਹ ਫਿਰਨੇ ਆ ਜੇ ਨਾ ਮਿਹਨਤ ਲਾਈ। ਗੁਰੀ ਬਾਜਾ ਬਾਜ ਹੁੰਦਾ ਭਾਜੀ ਕੋ। ਕਾਸ਼ ਔਰ ਆ ਭਾਜੀ ਹਨਾ। ਸੁਖਵੀਰ ਦੱਸ ਦੇ, ਆਹ ਤਾਂ ਮਹੱਲੇ ਦਾ ਵਿਚਾਰਾ, ਉਹ ਵੇਖ ਲਾ ਪਿੱਛੇ ਹੋ ਗਿਆ ਓਏ। ਉਹ ਹਥਿਆਰ ਰੱਖ ਕੇ ਚਲ ਗਿਆ, ਵੇਖੀ ਕਹਿੰਦਾ ਪਰੈਣ ਫਿਰਦੀ ਏ ਨਾ ਮਿਹਨਤ ਲਾਈ। ਵੇਖ ਸਕਦੇ, देखो इस इंसान को गौर से, ये बच्चों को उठा लाता है घरों से। अगर मेहनत नहीं लगाओगे तो उठा लाता है घरों से। ਭਾਈ ਆਹ ਕੰਮ ਨਾ ਕਰ ਯਾਰ। ਭਾਈ ਆ ਫੇਰ ਨਾ ਮੋਂਗਲਾ ਜਿਹੜਾ ਨਾ ਆਇਆ ਕਰੂ ਹੁਣ।
ਇਹਨਾਂ ਹੀ ਕੁੱਟਣੇ ਆ।
ਇਹਨਾਂ ਹੀ ਕੁੱਟਣੇ ਆ।
ਆ ਸਹਿਜ ਹੁਣੀ ਘਰੋਂ ਲਿਆਉਣੇ ਕੱਢ ਕੇ ਆਪਾਂ।
ਅੱਜ ਸਹਿਜ ਆਇਆ ਨਹੀਂ, ਵੇਖ ਲੈ ਭਾਜੀ, ਕੱਲ ਦੀ ਛੁੱਟੀ ਹੋ ਗਈ ਆ। ਆਹ ਹੀ ਇੱਕ ਆਇਆ ਹੀ ਅੱਜ।
ਚੱਲੇ ਆ।
ਕਹਿੰਦਾ ਹੁੰਦਾ ਆਉਂਦੇ ਯਾਰ ਰੋਕਣੇ ਤੂਫਾਨ ਜੱਟ ਨੂੰ, ਅੱਜ ਜੱਟ ਆਇਆ ਹੀ ਨਹੀਂਗਾ। ਜੱਟ ਘਰੇ ਹੀ ਸੁੱਤਾ ਅੱਜ।
ਜੱਟ ਤੇ ਮੀਂਹ ਪੈ ਗਿਆ।
ਜੱਟ ਤੇ ਮੀਂਹ ਪੈ ਗਿਆ, ਜੱਟ ਦੀ ਧੁੰਨੀ ਗਿੱਲੀ ਹੋ ਗਈ ਅੱਜ। ਚੱਕਿਆ। ਓਏ ਚੱਲ ਪਿਆ ਜੰਗ ਅੱਜ ਹੁਣ ਕਹਿੰਦਾ ਸੋਚਣਾ ਕੰਮ ਹੋਇਆ ਕਰਨਾ। ਓ ਬਿੱਲਿਆ ਛਡਾ ਲੋ, ਓ ਬਿੱਲਿਆ ਛਡਾ ਲੋ, ਓਏ ਪਾਪੀ ਆ ਗਏ ਗਰਾਊਂਡ 'ਚ। ਓ ਭਾਜੀ ਨਹੀਂ। ਚੱਲ ਫੇਰ ਆ ਜਾ। ਇੱਕ, ਦੋ, ਤਿੰਨ, ਚਾਰ, ਪੰਜ। ਹੁਣ ਪਰਲੀ ਸਾਈਡ ਨੂੰ ਪੰਜ ਘੁਮਾਏ ਜਾਣਗੇ। ਪਰਲੀ ਸਾਈਡ ਔਖਾ ਜਿਹਾ ਲੱਗਦਾ ਥੋੜਾ, ਹਨਾ? ਪੁੱਠੀ ਸਾਈਡ ਹਨਾ। ਤਿੰਨ, ਚਾਰ, ਪੰਜ। ਫੇਰ ਇਧਰਲੀ ਸਾਈਡ ਨੂੰ ਘੁਮਾਏ ਜਾਣਗੇ। ਇੱਧਰ ਨੂੰ, ਇੱਧਰ ਨੂੰ, ਇੱਧਰ ਨੂੰ। ਐ ਨੂੰ, ਐ ਨੂੰ, ਕਿਸੇ ਨੂੰ। ਚੇਤਾ ਭੁੱਲ ਗਿਆ। ਚੇਤਾ ਭੁੱਲ ਗਿਆ, ਹੁਣ ਭੰਗੜਾ ਹੀ ਪਾ ਲੈਣਾ। ਘੁਮਾਉਣਾ, ਘੁਮਾਉਣਾ। ਖੱਪ ਨਹੀਂ। ਮੈਂ ਤੇ ਟਾਈਮ ਲੱਖਾ ਭਾਜੀ ਖੱਪ ਕਰਦਾ, ਮੈਂ ਨਹੀਂ ਖੱਪ ਕਰਦਾ।
ਪਰਾਂ ਹੋ ਜਾ, ਧੌਣ ਲਾ ਦੇ।
ਔਖਾ ਜਿਹਾ ਲੱਗਦਾ ਹਾਕਮ ਹੋਣਾ। ਕਹਿੰਦੇ ਇੱਕ ਪਾਸੇ ਬਿੱਲਾ ਏ ਤੇ ਦੂਸਰੇ ਪਾਸੇ ਕਹਿੰਦੇ ਸਰਪੰਚ ਸਾਹਿਬ ਆ। ਕਹਿੰਦੇ ਮੂੰਗਲਾ ਡੋਂਗਲਾ ਹੋ ਗਿਆ ਇਹ ਕੰਮ। ਪਹਿਲਾਂ ਕਹਿੰਦੇ ਲੜਾਈ ਕਰਦਾ ਹਟਿਆ ਵਾ, ਆਏ ਕਾਹਤੋਂ ਨਹੀਂ ਗੇ, ਤੇ ਹੁਣ ਕਹਿੰਦਾ ਛੱਡਣੇ ਨਹੀਂ ਵੇਖੀਂ। ਗਾਣਾ ਕਹਿੰਦੇ ਮੱਖਣ ਦਾ ਹੀ ਚੱਲੀ ਜਾਂਦਾ ਦਿਮਾਗ 'ਚ, ਵੈਰੀਆਂ ਨੇ 26 ਦਾ ਕੀ ਕੇਸ ਪਾ ਲਿਆ। ਆ ਵੇ ਕਿਉਂ ਨੱਚਦਾ ਕਿ ਨਹੀਂ ਝੋਟਾ? ਉਧਰ ਬਿੱਲਾ ਵੀ ਕਹਿੰਦਾ ਕੜੈਲੀ ਕੱਢੀ ਤੁਰਿਆ ਦਾ। ਮੈਨੂੰ ਇਧਰ ਮੱਖਣ ਵਾਲੀ ਬਣਾਇਆ ਹੋਇਆ ਇਹਨਾਂ ਨੇ, ਆਪ ਮਿਹਨਤ ਲਾਉਂਦੇ ਹੀ ਉਹ। ਮੂੰਗਲਾ, ਮੂੰਗਲਾ, ਮੂੰਗਲਾ। ਬਿੱਲਾ ਲਾਲ ਹੋਣਾ ਹੀ ਆ। ਬਿੱਲੇ ਵੀਰੇ ਪਦਾਰਥ ਕਹਿੰਦੇ 36 ਛਕੇ ਸਵੇਰੇ ਉੱਠ ਕੇ। ਹਾਂ ਵੀ ਅੱਜ ਕਹਿੰਦੇ ਨਹੀਂ ਮੰਨਦੇ। ਕਹਿੰਦੇ ਭੰਗੜਾ ਗਰੁੱਪ ਵੀ ਆਉਣ ਡਿਆ ਬਾਅਦ ਮਿਹਨਤ ਤੋਂ ਬਾਅਦ ਅਖਾੜਾ ਵੀ ਲੱਗਣਾ ਵਾ। ਕਾਲਾ ਜਿਹਾ ਕੌਣ ਨਹੀਂ ਡਿੱਗਾ ਕਾ, ਬਿਜਲੀ ਡਿੱਗਣ ਡਈ ਓ। ਲਓ ਵੀ ਮਿੱਤਰੋ, ਆਹ ਹੁੰਦੀ ਆ ਮਿਹਨਤ, ਤੁਸੀਂ ਡਗਈ ਆ। ਆਹ ਵੀ ਕਹਿੰਦੇ 20 ਘੁਮਾਤੇ। ਆਹ ਵੇ, ਆਹ ਵੇ। ਤਾਂ ਲੜਾਈ ਵੀ ਤੁਸੀਂ ਵੇਖ ਚੁੱਕੇ ਆ ਕਿ ਪਹਿਲਾਂ ਕਿਸ ਤਰ੍ਹਾਂ ਆਉਂਦੇ ਹੀ ਮੇਰੇ ਤੇ ਹਮਲਾ ਹੋ ਗਿਆ ਤੇ ਮੈਂ ਅੱਜ ਥਾਣੇ ਰਿਪੋਰਟ ਕਰਕੇ ਆਉਣੀ ਆ। ਕੱਲ੍ਹ ਨੂੰ ਜੇ ਅਵੀ ਨਵੀ ਹੋ ਗਈ ਤੇ ਕੌਣ ਜ਼ਿੰਮੇਵਾਰ ਆ? ਵੇਖ ਲਓ, ਟਰਾਈਸੈਪ ਵਿਖਾਈ ਜਾਂਦਾ ਹਜੇ ਵੀ। ਚੱਕ ਲਓ ਕਹਿੰਦਾ।
ਸਟਾਰਟ।
ਆਹ ਥੋੜਾ ਈਜ਼ੀ ਜਿਹਾ ਨਹੀਂ ਲੱਗਦਾ ਉਹਦੇ ਨਾਲੋਂ? ਪਾਲਾ ਕਹਿੰਦਾ 86 ਕਿਲੋ ਭਾਰ ਆ ਮੂੰਗਲੇ ਦਾ। ਲੋਕਾਂ ਨੇ ਕਹਿਣਾ ਚੁੱਪ ਹੀ ਨਹੀਂ ਕਰਦਾ, ਮਿਹਨਤ ਲਾਉਂਦਾ, ਪਤਾ ਨਹੀਂ ਕੀ ਕਰਨ ਲੱਗ ਪੈਂਦੇ ਆ। ਗਿਆ ਲੱਖਾ ਭਾਜੀ ਕਿਹੜਾ ਚੁੱਪ ਕਰਦਾ, ਇਹਦੀ ਆਵਾਜ਼ ਨਹੀਂ ਆਉਂਦੀ, ਪਤਾ ਨਹੀਂ ਕੈਮਰੇ 'ਚ ਕਾਹਤੋਂ ਸਾਡੀ ਆਵਾਜ਼ ਆ ਜਾਂਦੀ ਆ। ਅੱਜ ਕਹਿੰਦੇ ਭਲਵਾਨ ਆਏ ਹੋਏ ਆ, ਕਹਿੰਦਾ ਡੂਮਛਿੜੀ ਹੁਣੀ ਸੱਦੇ ਆ।
ਇਹ ਮੁੰਡੇ ਆਏ ਹਰਿਆਣੇ ਤੋਂ।
ਹਰਿਆਣੇ ਤੋਂ ਮਿਹਨਤ ਲਾਉਣ ਆਏ ਕੈਂਪ 'ਚ। ਅੱਜ ਕਹਿੰਦੇ ਚੰਦ ਮੋਢੇ ਨਿਕਲਣਗੇ, ਕੋਹ ਨਾ ਕੋਹ ਤਾਂ ਹੋਊਗਾ ਅੱਜ। ਜੂਤਾ ਵੀ ਨਹੀਂ ਨੇ ਖਰਖਿਆ ਫਿਰਦਾ ਅੱਜ। ਹਟ ਜਾ, ਬਸ ਕਰ, ਮੈਂ ਫੇਰ ਦੇਣਾ ਮੂੰਗਲਾ ਜਿਹਾ, ਫੇਰ ਨਾ ਕਹੀਂ।
ਵਾਲਾ ਗਿਆ ਰੇਡ ਤੇ।
ਵੇਖੀਂ ਕਿੱਦਾਂ ਢਾਉਂਦੇ। ਕੀ ਕੰਮ ਆਵਾਂਗੇ।
ਅੰਬਾ 2।
ਬਿੱਲਾ ਜਾਲ।
ਖੰਡ ਵੀ ਕਿਲੋ ਨਹੀਂ ਆਉਣੀ, ਉਹ ਵੀ 40-45 ਰੁਪਏ ਕਿਲੋ ਹੋਣੀ ਮੇਰਾ ਖਿਆਲ ਹੁਣ।
ਉਹ ਜਿਹੜਾ ਬਾਹਲਾ ਘਰੋਂ ਉਹ ਦੇ ਦਿੰਦਾ 150 ਯਾਰ, ਹਨਾ, ਜਿਹੜੇ ਤੇ ਪਿੰਡ ਸਰਦੇ ਉਹ ਦੇਣ। ਆ ਸਾਰਾ। ਸ਼ਾਬਾਸ਼ ਜੋਤੇ, ਸ਼ਾਬਾਸ਼। ਪਾਲੇ ਭਜਾ ਕੇ। ਇਹਦਾ ਕਰਾ, 3x ਕਰਾ ਮਾੜਾ ਜਿਹਾ। 3x ਕਰਾ। 3x ਤੇ ਹੀ ਕਰ ਦੇਣਾ ਹੁਣ। ਉਹ ਵੇ ਖੁਸ਼ੀ ਵਾਲਾ ਦਾ ਪਾਤਾ ਹੀ ਅੱਜ।
ਆ ਜਾ ਤੂੰ ਵੀ, ਤੂੰ ਵੀ ਲਾ। ਚੱਲ ਉਧਰ ਭਾਈ ਦੇ ਨਾਲ ਹੋ ਜਾ ਇੱਧਰ।
ਮੱਛਰ।
ਸ਼ਾਬਾਸ਼, ਵੈਰੀ ਗੁੱਡ।
ਭਾਜੀ ਪੱਠਾ ਕਰੀ ਜਾਂਦਾ ਤਿਆਰ ਲਾਲੇ।
ਇਹ ਜੰਗੇ ਦੇ ਬੰਦੇ ਆ।
ਇਹ ਜੰਗ ਆ, ਜੰਗ ਜਾਰੀ ਰਹੂਗੀ। ਇਹ ਮੀਂਹ 'ਚ ਹੀ ਬੁੱਕਣਗੇ ਝੋਟੇ। ਵਾਹ ਵਾਹ। ਬਜਰੰਗ ਬਲੀ। ਇਹਦੇ ਨਾਲ ਹੁਣ ਆ ਵੀ ਫੇਰ ਦੇਵਾਂ।
ਚੱਲ ਚੱਲ, ਤੂੰ ਵੀ ਚੱਲ, ਤੂੰ ਵੀ ਚੱਲ।
ਜਾਨ ਹੈਗੀ ਪਿੰਡੇ 'ਚ ਵੇਖਾਂ।
ਚੱਲ, ਤੂੰ ਕਿੱਧਰ ਚੱਲਿਆ?
ਆ ਜਾ, ਆ ਜਾ ਤੂੰ ਵੀ।
ਆ ਜਾ, ਆ ਜਾ ਇੱਧਰ।
ਕਹਿੰਦੇ ਇੱਕ ਹੋਰ ਨੂੰ ਮੁੰਡੇ ਨੂੰ ਤਾਣ ਛੜਪੀ ਆ, ਵੇਖ ਕੇ ਡੰਡ ਲਾਉਂਦੇ ਗੱਭਰੂਆਂ ਨੂੰ। ਲੈ ਬਈ ਰੰਗ ਬਲੀ। ਅੱਜ ਤੇ ਨਜ਼ਾਰਾ ਆਉਂਦਾ ਮਿਹਨਤ ਲਾਉਣ ਦਾ ਬਾਬੇ।
ਬਾਬਾ, ਮੌਸਮ ਅੱਜ ਮਿਹਨਤ ਲਾਉਣ ਵਾਲਾ।
ਅੱਜ ਤਾਂ ਪਸੀਨਾ ਵੀ ਨਹੀਂ ਨਿਕਲਣ ਡਿਆ, ਪਰ ਕੱਢਾਂਗੇ ਜ਼ਰੂਰ। ਯਾਰ, ਆਹ ਜਿੰਮ ਨੂੰ ਵੀ ਵਧੀਆ ਮਿਹਨਤ ਆ। ਬੁੱਕਦਾ, ਇੱਧਰ ਆ ਜਾ। ਤੂੰ ਤਾਂ ਕਰ ਗਿਆ ਛੁੱਟੀ। ਆ ਮੀਂਹ ਜੀ ਵੇਖ ਲਾ ਭਾਜੀ, ਉੱਥੇ ਪਤਾ ਨਹੀਂ ਕਿਹੜਾ ਮੀਂਹ ਪੈਂਦਾ ਨਾ, ਆਪਣੇ ਪਿੰਡ ਆਉਂਦੇ ਹੀ ਨਹੀਂ ਗੇ ਯਾਰ, ਹਨਾ?
ਸਾਡੀ ਚਮੜੀ ਪਤਾ ਨਹੀਂ ਕਾਹਦੀ ਬਣੀ ਹੈ, ਖੁਰਦੀ ਨਹੀਂ ਮੀਂਹ 'ਚ, ਜਨਤਾ ਦੀ ਖਣੀ ਖੁਰ ਖੁਰ ਜਾਂਦੀ ਹੈ। ਚੱਕਰ ਕੀ ਆ? ਕੀ ਕਹਿਣਾ ਚਾਹੋਗੇ ਇਸ ਬਾਰੇ?
ਲਾਲਾ ਏਦਾਂ ਨਾ, ਲਾਲਾ ਰੂੰ ਆ, ਭਾਰਾ ਹੋ ਜਾਣਾ।
ਤੇ ਨਾਲ ਸਹਿਜ ਉਹਦਾ ਚੇਲਾ।
ਸਹਿਜ ਉਹ ਫਿਰ ਸਹਿਜ ਨੂੰ ਵੀ ਖਰਾਬ ਕੀਤਾ ਇਹਨੇ।
ਨਹੀਂ ਭਾਜੀ, ਜਿਹੜੀ ਅੱਜ ਛੁੱਟੀ ਹੋਈ ਹੈ, ਕੋਈ ਸਮਝ ਹੀ ਨਹੀਂ ਆਈ ਛੁੱਟੀ ਦੀ, ਹੈ ਨਾ?
ਅੱਜ ਸਗੋਂ ਮੌਸਮ ਵਧੀਆ ਹੀ ਆਉਣਾ ਚਾਹੀਦਾ ਸੀ।
ਸਹੀ ਗੱਲ ਆ, ਉਦਾਂ ਆਪਾਂ ਗਰਮੀ 'ਚ ਗਰ ਗਰ ਕਰਦੇ ਆ ਤੇ ਅੱਜ
ਹਾਂ, ਅੱਜ ਤਾਂ ਨਜ਼ਾਰੇ ਵਾਲਾ ਮੌਸਮ ਸੀਗਾ, ਅੱਜ ਸਗੋਂ ਆਉਂਦੇ, ਜਿਹੜੀ ਕੱਲ ਮਿਹਨਤ ਚੰਗੀ ਤਰ੍ਹਾਂ ਨਹੀਂ ਲੱਗੀ ਉਹ ਅੱਜ ਲਾਉਂਦੇ ਤਾਂ, ਹੈਨਾ?
ਅੱਜ ਲਾਉਂਦੇ ਆ। ਉਹ ਤੇ ਭਾਜੀ ਤੇ ਹੁਣ ਆਪਦਾ ਵੇਖ ਲਓ ਤੁਸੀਂ, ਸ਼ਸਤਰ ਵੇਖ ਲਾ, ਲਾਗੇ ਰੱਖ ਕੇ ਖੜਾ ਵਾ ਤੇ ਕਹਿੰਦਾ ਜਿਹੜਾ ਆਈ ਗਿਆ ਉਹਨੇ ਮੈਂ ਫੇਰੀ ਜਾਣਾ।
ਲਾਲੇ ਉਧਰ ਦੇਖ, ਲਾਲੇ ਦੇਖ, ਇਹੀ ਫੇਰਨਾ ਸਵੇਰੇ ਤੇਰੇ।
ਕਰਨਾ ਚੈਲੰਜ ਆਇਆ ਸ਼ੋਲਡਰਾਂ ਨਾਲ ਫੇ ਬੁੱਕਣਾ ਜੇ ਇਦਾਂ ਫਲਾਇਆ ਤੇ ਨਹੀਂ ਗੱਲ ਬਣਨੀ। ਉਹ ਦੀਦੀ ਹੈ ਨਾ, ਚੱਲ ਇਦਾਂ ਕਰਦੇ ਆ, ਹਲਕਾ ਲਾਉਨੇ ਆ, ਠੀਕ ਆ? ਚੱਲ ਹਲਕਾ ਲਾਉਨੇ ਆ। ਉਹ ਵੇਖ ਲੈ, ਤੈਨੂੰ ਡਰ ਜਿਹਾ ਪਿਆ ਕਿ ਨਹੀਂ ਵੇਖ ਕੇ ਮੜਿਆ ਹੈਂ? ਚੱਲ ਆ ਜਾ ਫੇ, ਆਪਾਂ ਲਾਉਨੇ ਆ 10 ਤੇ 15 15 ਵੇਟ ਲਾਉਣਾ, 20 20 ਰੈਪ ਲਾਉਣੇ ਆ ਅੱਜ ਵਾਲੇ। ਫੜ ਭਾਜੀ, ਆ ਗਿਆ ਮੇਰਾ ਸੈੱਟ। ਅੱਜ ਹੈਵੀ ਨਹੀਂ ਕਰਨਾ, ਅੱਜ ਆਪਣਾ ਬਾਹਰ ਜ਼ੋਰ ਲੱਗ ਗਿਆ। ਦੋ ਲੰਬੀ ਤੇ ਵਧਾ ਲਾਂਗੇ, 20 20 ਰੈਪ। 2 4 5। 20 20 ਵਾਧੂ ਆ,
ਬਹੁਤ।
ਚਾਰ ਚਾਰ ਰੈਪ ਲਾਵਾਂਗੇ। ਪਤਾ ਲੱਗੂਗਾ ਜਿਹੜੇ ਇਹਨੇ ਡੋਲੇ ਫਲਾਏ ਆ ਮੇਰੇ ਸਾਹਮਣੇ। ਬਾਬਾ, ਇਹ ਚੈਲੰਜ ਗਲਤ ਕਰ ਬੈਠਾ ਬੰਦੇ ਨੂੰ ਲੱਖਾ ਭਾਜੀ, ਇਹ ਹੁਣ ਪਛਤਾਉਣਾ ਵੀ ਪੈ ਸਕਦਾ। ਚੱਲ ਵੀ ਝੋਟਿਆ, 1 1 1 1 1 5 6 7 8 9। ਵੇਟ ਵਧਾਉਣਾ ਪੈਣਾ ਲੱਗਦਾ, ਤੇਜ਼ ਹੋ ਗਿਆ ਬੰਦਾ। 11 11 12। ਹੋ ਗਈ ਗੱਡੀ ਹੌਲੀ। ਖਿੱਚ ਕੇ ਖਿੱਚ ਕੇ ਖਿੱਚ ਕੇ, ਲੋਕੀ ਵੇਖ ਰਹੇ ਆ ਤੈਨੂੰ। ਸ਼ਾਬਾਸ਼ ਝੋਟਿਆ, ਸ਼ਾਬਾਸ਼ ਸ਼ਾਬਾਸ਼।
ਬਾਬਾ ਕਲਪ੍ਰੀਤ ਸਿੰਘ ਜੀ ਜਾਣ ਲੱਗੇ।
ਓ ਵੇ ਕਹਿੰਦੇ ਚੈਲੰਜ ਕਹਿੰਦੇ ਹਾਜ਼ਰ ਹੋ ਗਿਆ, ਕਹਿੰਦੇ ਗੱਭਰੂ ਨੌਜਵਾਨ ਇੱਕ ਹੋਰ। ਓ ਵੇ ਇਹ ਤਾਂ ਆਪਣੇ ਤੋਂ ਭਾਜੀ ਜਿੱਤ ਜੂਗਾ ਯਾਰ, ਅਸੀਂ ਤੇ ਸੋਚਿਆ ਹੀ ਨਹੀਂ ਸੀ। ਲਓ ਜੀ, ਸਾਡੇ ਗੁਰਦੁਆਰਾ ਸਾਹਿਬ ਦੇ ਪਾਠੀ ਸਿੰਘ, ਜਿੱਦਾਂ ਮਰਜ਼ੀ ਲਾ ਲਓ ਬਾਬਾ ਜੀ, ਤੁਹਾਨੂੰ ਮਾਫ ਆ।
ਉਹ ਇਦਾਂ ਲਾਉਣਾ ਭਰਾਵਾ।
ਬਾਬਾ ਜੀ ਮਾਫ ਆ ਤੁਹਾਨੂੰ।
ਸਾਡੇ ਪਾਠੀ ਸਿੰਘ ਸਵੇਰ ਸਾਨੂੰ 4 ਵਜੇ ਉੱਠ ਕੇ ਬਾਬਾ ਜੀ ਪਹਿਲਾਂ ਤੇ ਪਾਠ ਦਾ
ਇੱਕ ਪਲੇਅਰ ਹੋਰ ਆ ਗਿਆ ਬਾਹਰ। ਪਹਿਲਾਂ ਦੇਗੇ ਛਕਦੇ ਆ।
ਉਚਾਰਨ ਕਰਵਾਉਂਦੇ ਆ ਬੱਚਿਆਂ ਨੂੰ ਤੇ ਨਾਲ ਸੰਗਤਾਂ ਨੂੰ ਵੀ। ਦੇਖ ਸਕਦੇ ਆ ਕਿ ਅੱਜ ਛਾਏ ਪਏ ਆ ਇੱਥੇ ਵੀ, ਮਿਹਨਤ ਪੂਰੀ ਆ ਜੀ। ਖਿੱਚ ਕੇ ਬਾਬਾ ਜੀ, ਖਿੱਚ ਕੇ।
ਬਸ 20 ਹੋ ਗਿਆ।
ਹਾਂ, ਵੈਰੀ ਗੁੱਡ।
ਲਓ ਜੀ, ਸਾਡੇ ਭਾਜੀ ਆ ਗਏ ਸੋਨੂ ਭਾਜੀ।
ਇੱਕ ਵਾਰ ਚਲੋ ਚਲੋ ਚਲੋ, ਨਾਲ ਹੀ ਲੱਗਦਾ ਸੀ ਹਾਥੀ।
ਸੋਨੂ ਭਾਜੀ, ਗੁੱਡ ਮਾਰਨਿੰਗ ਜੀ।
Good morning sir.
ਸਾਡੇ ਬਹੁਤ ਹੀ ਪਿਆਰੇ ਸਤਿਕਾਰਯੋਗ।
ਆਹ ਦੇਖ ਲਓ ਜੀ, ਸਾਡੀ ਯੰਗ ਜਨਰੇਸ਼ਨ ਘੱਟ ਆਉਂਦੀ ਆ ਤੇ ਜਿਹੜੇ ਸਾਡੇ ਥੋੜੇ ਜੇ ਸਾਡੇ ਬੁੱਢੇ ਨਹੀਂ ਮੈਂ ਕਹਿ ਸਕਦਾ, ਬੁੱਢੇ ਨਹੀਂ ਕਹਿ ਸਕਦੇ।
ਬੁੱਢੇ ਬੁੱਢੇ ਓਏ, ਬੁੱਢੇ ਥੋੜੀ ਹੋਏ ਅਸੀਂ।
ਉਹ ਵੇਖ ਲਓ, ਉਹ ਮੰਨਦੇ ਨਹੀਂ ਹਜੇ ਵੀ। ਵੇਖ ਲਓ, ਆਹ ਵੇਖ ਸਕਦੇ ਜੀ, ਵੇਖ ਲਓ, ਕਹਿੰਦੇ ਗੋਪੀ ਫਰੰਦੀਪੁਰੀ ਤੇ ਕਹਿੰਦੇ ਜੇ ਬਾਬੇ 20 ਜੰਤ ਦਾ ਗੁਰਦੁਆਰਾ ਬਣਾਇਆ। ਇੱਧਰ ਵੀ ਵੇਖ ਲਓ, ਆਹ ਸਾਡੇ ਪਿੰਡ ਦਾ ਗੋਪੀ ਆ। ਭਾਜੀ ਦੱਸ ਮਾੜਾ ਇਹਨਾਂ ਨੂੰ। ਹਾਂ ਭਾਜੀ, ਲੱਗਦਾ ਕਿ ਨਹੀਂ ਗੋਪੀ ਫਰੰਦੀਪੁਰੀ ਦਾ ਘੱਟ ਲੱਗਦਾ ਬੰਦਾ ਸਾਡਾ?
ਗੋਪੀ ਕੌਣ ਇਹਦੇ ਮੂਹਰੇ?
ਕਹਿੰਦੇ ਭਾਜੀ ਮਨੀਲੇ ਦੀ ਧਰਤੀ ਤੇ ਛਾਏ ਹੋਏ ਨੇ।
ਹਾਂ, ਇਹ ਸਪੈਸ਼ਲ ਉੱਥੋਂ ਜਿਮ ਲਾਉਣ ਸਾਡੇ ਕੋਲ ਆਏ ਆ।
ਸ਼ਾਮ ਨੂੰ ਆਉਂਦੇ ਆ ਕਿ ਸਵੇਰੇ ਫਿਰ ਚੱਲ ਜਾਂਦੇ ਆ।
ਇਹ ਵੇਖ ਲਓ ਜੀ ਕਿੰਨਾ ਇਨਵੈਸਟਮੈਂਟ ਕਰ ਰਿਹਾ ਕਿ ਉਧਰੋਂ ਕਦੇ ਆ ਜਾਂਦੇ, ਕਦੇ ਚੱਲ ਜਾਂਦੇ, ਕਿੰਨੇ ਪੈਸੇ ਵੇਖ ਲਓ। ਮਿਹਨਤ ਦਾ ਬੜਾ ਸ਼ੌਂਕ ਆ ਜੀ,
ਹਾਂ, ਮਿਹਨਤ ਦਾ ਬੜਾ ਸ਼ੌਕ।
ਇਹ ਮਿਹਨਤ ਦਾ ਹੀ ਮੁੱਲ ਆ ਜੀ, ਵੇਖ ਸਕਦੇ ਤੁਸੀਂ।
ਕਹਿੰਦੇ 10 ਕਿਲੋਮੀਟਰ ਸਾਈਕਲ ਚਲਾ ਕੇ ਆਏ ਨੇ।
ਸਾਈਕਲ ਨਹੀਂ ਭਾਜੀ, 10 ਸਾਈਕਲ ਚਲਾ ਕੇ ਆਏ ਤੁਸੀਂ।
ਸਾਈਕਲ ਵੀ ਚਲਾਇਆ ਯਾਰ।
ਭਾਜੀ ਦੌੜ ਲਾ ਕੇ ਆ 10 ਕਿਲੋਮੀਟਰ ਭਾਈ ਦੀ ਡੇਲੀ ਦੀ ਰੁਟੀਨ ਆ। ਇੰਨੀ ਸਾਡੀ ਵੀ ਹੈ ਨਹੀਂ ਕੀ ਰੁਟੀਨ ਜਿੰਨੀ ਭਾਜੀ ਦੀ ਆ। ਦੇਖ ਸਕਦੇ ਭਾਜੀ ਦਾ ਪਹਿਲਾਂ ਵਾਹਵਾ ਸੀਗਾ ਵੇਟ ਤੇ ਹੁਣ ਭਾਈ ਦਾ ਵਾਹਵਾ ਵੇਟ ਘਟ ਗਿਆ। ਦੇਖੋ ਕਿੱਦਾਂ ਸਲਿਮ ਟ੍ਰਿਮ ਆ।
ਆਹੋ।
ਬਾਬਾ ਪਿੱਛੇ ਕੱਢਣਾ ਵਾ, ਅਸੀਂ ਬੰਦਾ ਤਿਆਰ ਕੀਤਾ ਤੇਰੇ ਖਿਲਾਫ।
ਲੀਨ ਲੀਨ ਹੋ ਗਏ, ਲੀਨ ਹੋ ਗਏ।
ਹੁਣ ਲੱਗਦੇ ਨੇ 25 ਸਾਲਾਂ ਦੇ।
ਹਾਂ, ਲੱਗਦਾ ਹੀ ਨਹੀਂ ਗੱਭਰੂ। ਲਓ ਜੀ, 20 ਵਾਲਾ ਚੈਲੰਜ ਅਜੇ ਵੀ ਚੱਲਣ ਦਿਆ। ਅਸੀਂ ਇੱਕ ਇੱਕ ਸੈੱਟ ਬਣਾਇਆ ਨਹੀਂ ਹਜੇ, ਕਿਉਂਕਿ ਅਸੀਂ ਵੇਖਣਾ ਹੀ ਉਹ ਚ ਰੈਪ ਟੁੱਟਣੇ ਆ। ਹੁਣ ਟੁੱਟਣਗੇ ਰੈਪ।
ਹੁਣ ਟੁੱਟ ਗਏ ਹੁਣ ਟੁੱਟ।
ਪੰਜ ਪੰਜ ਟੁੱਟਣਗੇ ਕਿ ਜ਼ਿਆਦਾ ਟੁੱਟਣਗੇ?
ਕਿਹੜਾ ਜੱਦੀ?
ਮਹਾਰਾਜ ਜੀ ਆਂਦਾ, ਧੰਨ ਧੰਨ ਬਾਬਾ ਦੀਪ ਸਿੰਘ ਜੀ। 1, 2, 3, 4, 5, 6, 7, ਬਸ ਹੋ ਗਈ।
11, 13, 14, 15, 16, 18, 19। ਕਰ ਗਿਆ, ਕਰ ਗਿਆ।
ਉਹ ਬੱਲੇ ਸ਼ੇਰਾ।
ਅਗਲਾ ਝੋਟਾ ਜੀ।
ਵੈਰੀ ਗੁੱਡ। ਕਿੱਦਾਂ ਦਾ ਤੁਹਾਡਾ ਜੈਮ ਆ? ਮੱਛਰ ਬਹੁਤ ਲੜਦਾ।
ਕਹਿੰਦੇ ਲੱਖਾ ਭਾਜੀ ਕਹਿੰਦਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਪਰ ਦੱਬਦਾ ਕਿੱਥੇ ਆ। ਲੈ ਬਈ, ਕਹਿੰਦਾ ਬਰਾਬਰ ਹੀ ਲਾਉਂਗਾ ਅੱਜ।
ਗੋਪੀ।
ਹੋ ਗਿਆ ਚੈਲੰਜ।
ਗੋਪੀ।
ਗੋਪੀ ਫਰੰਦੀਪੁਰੀ ਆ, ਕਹਿੰਦੇ ਫਰੰਦੀਪੁਰੀ ਨਾਲ ਮਿਹਨਤ ਲਾਉਣੀ ਕਿਹੜਾ ਸੌਖੀ ਆ। ਕਹਿੰਦੇ ਕਿਲਾ ਛਾਪਿਆ ਹੋਇਆ ਵਾ ਇਹਨੇ ਵੀ ਡੌਲੇ ਤੇ। ਬਾਬਾ ਧਿਆਨ ਰੱਖੀ, ਕੱਤੀ ਨਾ ਕਰ ਜਾਵੇ। 12, 13, 14, 15, 15 ਹੋ ਗਏ। ਉਹ ਗੱਲ ਕਰਦੇ ਅੱਜ ਹੋਰਾਂ ਦੇ ਪੱਲੇ ਰੀਲਾਂ ਨੇ, ਵੇਖੀ ਇੱਥੇ ਕਹਿੰਦਾ ਵੱਜਦੀਆਂ ਡੀਲਾਂ ਨੇ। ਚੱਲ ਵੀ ਝੋਟਿਆ। ਮੈਂ ਭਰਾਵਾ ਵਲੌਗ 'ਚ ਇਦਾਂ ਆਪਾਂ ਕਹਿੰਦੇ ਰਹਿੰਦੇ ਝੋਟਾ ਝੋਟਾ, ਕਹਿੰਦੇ ਤੁਹਾਡੇ ਪਿੰਡ ਬੰਦਾ ਵੀ ਹੈਗਾ ਕੋਈ ਕਿ ਨਹੀਂ? ਸਾਰੇ ਝੋਟੇ ਹੀ ਆ ਕੋਈ। ਬਾਬਾ ਵੈਰੀ ਗੁੱਡ, ਖਿੱਚ ਕੇ। ਓਵੇ ਓਵੇ 17 ਲਾ ਗਿਆ, ਓਵੇ ਓਵੇ ਪਿੱਛੇ ਰਹਿ ਗਿਆ ਯੂ। ਵੀ ਲੱਖੇ ਭਾਊ ਨਾਲ ਹੁਣ ਚੈਲੰਜ ਕਰਨਾ ਕਿ ਨਹੀਂ? ਕਾ ਹੰਬ ਗਿਆ ਵਾਂ?
ਚਲੋ ਆ ਜਾਓ।
ਉਹ ਫੇਰ ਨਹੀਂ ਹਟਦਾ, ਵੇਖ ਲਾ, ਹਟਦਾ ਨਹੀਂਗਾ। ਆ ਜਾ ਵੇ, ਵੇਟ ਆਪਾਂ 10 ਕਿਲੋ ਹੀ ਰੱਖਣਾ ਅੱਜ, ਬਾਹਰ ਜ਼ੋਰ ਹੋਇਆ ਵਾ। 15 15 ਰੈਪ ਲਾਵਾਂਗੇ, ਠੀਕ ਆ?
ਚਲੋ।
ਲੋੜ ਪਈ ਫਿਰ ਵੇਟ ਇਨਕਰੀਜ਼ ਕਰਾਂਗੇ। 3, 4, 5, 6, 7, 8, 9, 10, 11,
ਬਿਜਲੀ ਭਜਾ ਤੀ।
12, 13, 14। ਯਾਦ ਹੀ ਨਹੀਂ ਬਿਜਲੀ ਵੇਚਦਾ ਇਹਨੂੰ ਕਹਿੰਦੇ ਆ। ਭਾਜੀ ਕਿੱਦਾਂ ਵੱਜ ਕੇ ਆਨੰਦ ਅੱਜ? ਵਾਹਵਾ ਦਿਨਾਂ ਦਾ ਹੀ ਅੜਿਆ ਸੀ ਮੀਂਹ, ਧੰਨ ਧੰਨ ਹੋ ਗਈ ਅੱਜ।
ਧੰਨ ਧੰਨ ਹੋ ਗਈ ਕਿ
ਅੱਜ ਆਉਣਾ ਚਾਹੀਦਾ ਸੀ ਕਿ ਨਹੀਂ ਮੁੰਡਿਆਂ ਨੂੰ ਭਾਜੀ ਤੁਹਾਡੇ ਹਿਸਾਬ ਨਾਲ?
ਆਉਣਾ ਚਾਹੀਦਾ ਸੀ। ਉਹ ਕਹਿੰਦੇ ਮੀਂਹ ਨਾ ਪਵੇ, ਮੈਂ ਕਿਹਾ ਨਹੀਂ, ਸਾਰਿਆਂ ਦੇ ਨਾਲ ਹੀ ਚੱਲਣਾ ਪੈਣਾ।
ਅੱਜ ਮੌਸਮ ਕਿੰਨਾ ਵਧੀਆ ਸੀ, ਅਸੀਂ ਬਾਹਰ ਮਿਹਨਤ ਲਾਈ ਆ, ਦੇਖ ਸਕਦੇ ਤੁਸੀਂ। ਹੁਣ ਮੀਂਹ ਆ ਗਿਆ, ਪਹਿਲਾਂ ਅਸੀਂ ਬਾਹਰ ਠੰਡੇ ਠੰਡੇ ਹਲਕੇ ਹਲਕੇ ਮਿਹਨਤ ਲਾਈ। ਆ ਹਾ ਹਾ ਹਾ, ਆਹ ਨਜ਼ਾਰੇ ਥੋੜੀ ਲੱਭਣੇ ਆ।
ਇੰਦਰ ਖੁਸ਼ ਹੋ।
ਹਾਂ ਇੰਦਰ ਦੇਵ, ਉਹ ਵੇ ਦੇਖ ਕੇ ਦੇਤੇ ਦਰਸ਼ਨ, ਉਹ ਵੀ ਮੈਨੂੰ ਤਾਂ ਦੇ ਦਿੱਤੇ, ਤੈਨੂੰ ਦੇ ਦਿੱਤੇ ਨਹੀਂ ਭਾਜੀ? ਉਹ ਨਾ ਅੰਦਰ ਚਲੇ ਗਿਆ, ਬੂਹਾ ਬੰਦ ਕਰ ਲਿਆ ਭਾਜੀ ਵਾਰੀ।
ਅੰਦਰ।
ਇੰਦਰ ਦੇਵ ਨੇ ਬੂਹਾ ਬੰਦ ਕਰ ਲਿਆ ਸੋਨੂੰ ਭਾਜੀ ਨੂੰ ਵੇਖ ਕੇ। ਲਓ ਵੀ ਹੁਣ ਝੋਟਾ ਆ ਗਿਆ, ਕਹਿੰਦਾ ਮੈਂ 15 ਰੈਪ ਲਾਉਂਗਾ, ਦੇਖਦੇ ਆ ਹੁਣ। ਚੱਲ ਵੀ ਚੋਬਰਾ, 1 1 1 1 1 ਭਰਾਵਾ ਜ਼ਿਆਦਾ ਲਾਉਂਦਾ ਵੀ ਮੈਨੂੰ ਧੋਖਾਧੜੀ ਕਰਨੀ ਪੈਂਦੀ ਆ। ਇੱਕ, ਕਿੰਨੇ ਹੋ ਗਏ ਆ? ਸ਼ਾਬਾਸ਼। 9, 10, 11, 11.5, 12, 13, 15। ਇਹ ਉਹ ਚੱਕ, ਹਜੇ ਕੋਈ ਨਾ ਪੈ।
ਨਹੀਂ, ਇੱਧਰ
ਓਵੇ ਓਵੇ, ਅੱਜ ਕਾਕਾ ਵੇਖ ਲੈ ਇੱਧਰ
ਚੈਲੰਜ ਐਵੇਂ ਨਹੀਂ ਹੁੰਦੇ।
ਐਦਾਂ ਕੰਪੀਟੀਸ਼ਨ ਚੈੱਕ ਹੁੰਦੇ ਆ ਮਿਹਨਤ ਵਾਲਾ।
ਆ, ਐਦਾਂ ਨਹੀਂ ਜਿੱਤ ਹੁਣੇ। ਵੇਖ ਲਾ ਇੱਧਰ ਪਿੰਡੇ ਆ, ਪਿੰਡੇ ਵੇਖ ਲਾ ਕਿੱਦਾਂ ਆਸ਼ ਆਸ਼ ਕਰਨੇ ਲਿਸ਼ਕਣ ਦੇ ਈ ਓ।
ਐਦਾਂ ਐਦਾਂ ਆ ਐਦਾਂ।
ਇਹ ਮੀਂਹ ਚ ਭਿੱਜ ਗਿਆ, ਕਹਿੰਦਾ ਪਸੀਨਾ ਆ।
ਹੁਣ ਭਿੱਜ ਕੇ ਹੁਣ ਮੀਂਹ ਚ ਨਹਾਉਣ ਦਾ ਮਾਰਾ ਆ ਗਿਆ।
ਮੈਂ ਮਿਹਨਤ ਕਰਦਾ, ਵੇਖੋ ਪਸੀਨਾ ਕਿੰਨਾ ਵੇਖਦਾ।
ਲੈ ਮਿਹਨਤ ਕਰਦਾ।
ਇਹਨੇ ਸਹਿਜ ਵਾਲੀ ਕਰਤੀ ਅੱਜ।
ਇਹਨੇ ਕਿਹਾ ਮੰਮੀ ਨੇ ਕੁੱਟਣਾ, ਜੂੜਾ ਤੇ ਲਿਆ ਮੈਨੂੰ।
ਹਾਂ, ਆ ਜੂੜੀ ਮੇਲੀ ਐ, ਕੋਈ ਨਾ ਪੁੱਤ ਘਰੇ ਚੱਲ, ਵੇਖੀ ਮੰਮੀ ਰੇਲ ਬਣਾਉਂਦੀ ਤੇਰੀ।
ਕੁੱਟਣਾ ਤੈਨੂੰ। ਵੇਖੀ ਤੇਰੇ ਡਾਂਗ ਕਰਦੀ ਚਪਲੀ ਡਾਂਸ ਹੋਣਾ ਤੇਰਾ।
ਹੋਰ ਠੀਕ ਠਾਕ ਭਾਈ?
ਕਿੱਦਾਂ
ਠੀਕ ਠਾਕ ਤਹੀਂ ਹੈਗੇ ਆ, ਗੱਲ ਕਰ ਮਾੜੀ ਜਿਹੀ ਇੱਧਰ ਆ ਕੇ।
ਤੂੰ ਵੀ, ਤੁਸੀਂ ਕੀ ਡਰਾਮਾ ਬਣਾਇਆ ਆਉਂਦੇ ਨਹੀਂ ਵੀ?
ਭਾਜੀ ਮੀਂਹ ਨਹੀਂ ਜਦੋਂ ਆਉਣਾ ਹੁੰਦਾ ਉਦੋਂ ਮੀਂਹ ਆ ਜਾਂਦਾ ਵਾ।
ਮੀਂਹ
ਅਸੀਂ ਵੀ ਮੀਂਹ ਦੀ ਲਾਈ ਐ ਮਿਹਨਤ, ਦੱਸ।
ਉਹ ਤੁਸੀਂ ਝੋਟੇ ਬੰਦੇ ਆ, ਤੁਹਾਡਾ ਕੋਈ
ਉਹ ਵੇਲਾ
ਵੇਖ ਤੇ ਫੇਰ ਕੀ
ਲੇਖਾ
ਫੇਰ ਝੋਟੇ ਗਈ ਜਾਂਦਾ।
ਉਹ ਯਾਰ ਬੰਦੇ ਦਾ ਪਸ਼ੂ ਨਾ ਬਣਾਓ, ਕੱਲ ਪਸ਼ੂ ਬਣਾ ਕੇ ਛੱਡਿਆ ਨਹੀਂ।
ਆਹੋ, ਭਰਾਵਾ ਲੋਕੀ ਅੱਗੇ ਕਮੈਂਟਾਂ 'ਚ ਸਾਨੂੰ ਕਹਿਣ ਲੱਗ ਪਏ
ਪਤਾ ਚੱਕਰ ਕੀ ਆ, ਤੁਸੀਂ ਹੁਣ ਜਿੱਤਣਾ ਕੰਪੀਟੀਸ਼ਨ ਦੋਨਾਂ ਜਣਿਆਂ ਨੇ, ਤੁਹਾਡੀ ਹੈਗੀ ਰਹਿ ਤੇ ਜਿਹੜਾ ਸਾਡੀ ਉਹ ਮੈਂ ਗੱਲ ਕੀਤੀ ਸੀਗੀ, ਉਹ ਕੀ ਕਿਹਾ ਸੀ ਮੈਂ
ਤਾਂ ਹੀ ਕਿਹਾ
ਪੈਸਿਆਂ ਦੀ।
ਰਿਸ਼ਵਤ ਦੀ, ਉਹ ਹੋ ਗਿਆ ਕੈਂਸਲ ਕੰਮ।
ਹਾਂ,
ਕਿ ਠੇਕੇਦਾਰ ਨੇ ਪੈਸੇ ਨਹੀਂ ਦਿੱਤੇ।
ਠੇਕੇਦਾਰ ਮੁੱਕਰ ਗਿਆ ਅੱਜ,
ਉਹ ਠੇਕੇਦਾਰ
ਮੀਂਹ ਪੈ ਰਿਹਾ, ਕੰਪੀਟੀਸ਼ਨ ਕੈਂਸਲ।
Competition cancel.
ਨਹੀਂ ਨਹੀਂ, ਉਹ ਨਹੀਂ ਕੈਂਸਲ ਹੋਣਾ, ਉਹ ਨਹੀਂ ਕੈਂਸਲ ਹੋਣਾ।
ਓਏ ਨਹੀਂ ਨਹੀਂ, ਹੋਰ ਦੋ ਦੋ ਸੈੱਟ ਲਾ ਲਏ, ਹੁਣ ਐਂਡਲੇ ਦਾ ਹੀ ਬਣਾਉਣਾ। ਇੱਕ, ਦੋ, ਮੈਂ ਕਿਹਾ ਹਲਕੀ ਹਲਕੀ ਲਾ ਲੈਂਦੇ ਯਾਰ, ਬਾਹਰ ਆ ਗਏ ਆ ਇੱਕ ਵਜੇ।
ਸਹੀ ਆ।
ਲੱਖੀ ਭਾਈ ਦਾ ਆਉਂਦਾ ਅਜੇ ਸੈੱਟ।
ਆਸ ਹੀ ਮੈਨੂੰ ਲੱਖੇ ਭਾਈ ਦੇ ਆ, ਤੇ ਤਾਂ ਹੈ ਹੀ ਨਹੀਂ। ਜਦੋਂ ਆਉਣਾ ਹੀ ਮੈਨੂੰ ਲੱਖੇ ਭਾਈ ਨੇ ਆ।
15, 16,
ਗੱਲਾਂ ਹੋਈ ਜਾਂਦਾ ਮੈਨੂੰ।
ਕੋਈ ਨਾ ਬਹਿ ਜਾ, ਕੋਈ ਨਾ, ਕੁਛ ਨਹੀਂ ਹੁੰਦਾ।
19,
ਠੰਡਾ ਪੀ ਲਈ ਬਾਅਦ।
20। ਲਾਲੇ ਭਾਈ ਯਾਰ ਇਹ ਕਹਿੰਦੇ ਵੀ ਅੱਜ ਕਹਿੰਦੇ ਮੰਨਦਾ ਨੀਗਾ ਭਾਜੀ। ਕਿੰਨੇ ਹੋ ਗਏ ਆ? 20 ਲਾਉਣੇ 20। ਮੈਂ ਥੋੜਾ ਗੱਲਾਂ 'ਚ ਪੈ ਗਿਆ ਸੀ ਉਧਰ। ਅੱਜ ਬਰਾਬਰ ਹੀ ਬੁੱਕਣ ਦਿਆ ਝੋਟਾ, ਵੇਖ ਲਾ।
ਉਹ ਦਿੱਤਾ ਦੇਸੀ ਦਵਾਈ ਬਣਾ ਕੇ ਦਿੱਤੀ ਭਾਜੀ ਨੂੰ ਮੇਥੀ ਦੇ
ਉਹ ਵੇਖ ਲਾ,
ਬਾਈ ਹੋ ਗਏ ਬਾਈ।
ਕਾਲੇ।
ਉਹ 23, ਉਹ 31 ਕਰ ਗਿਆ, 24, 25।
30, 25, ਚੱਕ ਲਾ ਲਿਆ।
ਓ ਵੇ ਵੱਜ ਗਈਆਂ ਥਾਪੀਆਂ, ਉਹ ਪਈ ਅਮਨ ਉਮਨ ਹੁਣੀ, ਉਹ ਵੇ, ਉਹ ਵੇ।
ਮੇਰੀ ਗੱਲ ਸੁਣ ਭਾਈ,
ਇਹਦੀ ਮਿਹਨਤ ਖਰਾਬ ਹੋਈ ਜਾਂਦੀ ਆ।
ਮੈਨੂੰ ਕਹਿਣਗੇ ਸੈੱਟ ਨਾ ਮਾਰ।
ਲਾਲਾ ਕੀ ਗੱਲ ਆ, ਮਿੱਟੀ ਭਰਦੀ ਜਾਂਦੀ ਆ ਕਿ ਖੁਰਦੀ ਜਾਂਦੀ ਆ?
ਮੈਂ ਸੇਵਾ ਕਰਦਾ ਉਹ ਕਰਦੀ ਭਾਈ।
ਮੈਂ ਕਿਹਾ ਉਹ ਖਰਾਬ ਹੋ ਜਾਣੀ ਆ ਇੱਟਾਂ।
ਅੱਜ ਨਜ਼ਾਰੇ ਵੱਜ ਗਏ ਬਾਬਾ, ਸਿਰਾ ਕਰਾਤੀ ਅੱਜ। ਲਾਲੇ ਕਰਨੇ ਦਰਸ਼ਨ ਇੰਦਰ ਦੇਵ ਦੇ ਕਰਾ ਦਈਏ ਕਿ ਰਹਿਣ ਦਈਏ ਇਹਨੂੰ? ਇੰਦਰ ਦੇਵ ਜੀ, ਲਾਲਾ ਆਇਆ ਵਾ, ਕਰਿਓ ਗੱਲ। ਹਾਂਜੀ, ਉਹ ਕਹਿੰਦਾ ਆਹ ਕਿਹੜਾ ਟਾਈਮ ਆ,
ਬੜਾ ਨਾ ਯਾਦ ਕਰੋ ਇੰਦਰ ਦੇਵ ਤੇ ਇਹ ਨਾ ਮੈਂ ਜੋ ਡੋਬੂ ਕਰਾ ਬਾਹਰ ਡੋਬਣ ਕਰੋ ਇੰਦਰ ਦੇਵ ਤੇ ਜਗਾਓ ਨਾ, ਮੇਰੇ ਡੋਬ ਵੀ ਦੇਣਾ ਮਨ ਮੇਰਾ।
ਸੌਣਾ ਵਾ। ਹਾਂ,
ਓਏ ਇਸ ਦੇ ਤੇ ਭਾਜੀ ਨੂੰ ਫਿਕਰ ਪੈ ਗਿਆ, ਭਾਜੀ ਦਾ ਝੋਨਾ ਮਾਰ।
ਓਏ ਇਹਨੂੰ ਤੇ ਫਿਕਰ ਪੈਣਾ, ਇਹਦਾ ਝੋਨਾ ਨੀਵਾਂ ਵਾ, ਇਹਦੀ ਪੈਲੀ ਨੀਵੀਂ ਇੱਥੋਂ।
ਮੈਨੂੰ ਸਾਲਾ ਹੁਣੇ ਫਿਕਰ ਪੈ ਗਿਆ, ਪਾਣੀ ਸਾਰਾ ਉਹ ਨੂੰ ਜਾਣ ਡਿਆ ਵਾ, ਮੇਰਾ ਝੋਨਾ ਡੁੱਬ ਜਾਣਾ।
ਹੁੰਦਾ ਹੀ ਆ ਭਾਜੀ, ਇੰਨੀ ਮਿਹਨਤ ਕੀਤੀ।
ਲਓ ਜੀ ਭਾਜੀ ਵੇਖ ਲਓ, ਜਾਣਾ ਤਾਂ ਮੀਂਹ ਹਟ ਗਿਆ ਬਾਹਰ, ਬਾਅਦ ਚ ਨਹੀਂ ਜਾਣਾ। ਉਹ ਹੈਲੋ ਸਰਪੰਚ ਸਾਹਿਬ, ਮੂੰਹ ਮੋੜ ਲਿਆ ਹੁਣ ਸਾਡੇ ਵੱਲੋਂ, ਕੋਈ ਗੱਲ ਹੀ ਨਹੀਂ, ਕੋਈ ਚੱਕਰ ਹੀ ਨਹੀਂ। ਉਸਤਾਦ ਮੌਕਾ ਹੀ ਆ ਜੋ ਜਾਣਾ ਤਾਂ ਮੈਂ ਚੱਲਿਆ ਵਾਂ। ਲਓ ਜੀ ਮੀਂਹ ਗਿਆ ਹਟ ਤੇ ਹੁਣ ਚੱਲੇ ਘਰਾਂ ਨੂੰ। ਵੀਡੀਓ ਬਾਹਲੀ ਲੰਮੀ ਤਾਂ ਨਹੀਂ ਖਿੱਚੀ, ਬਾਅਦ 'ਚ ਤੁਸੀਂ ਵੇਖਦੇ ਨੇ ਕਿ ਕਹਿਣਾ ਕਿ ਜਿੰਮ ਜਮ ਹਨਾ ਕਵਲ ਜਿਹਾ ਮਾਰੀ ਜਾਂਦੇ ਅੱਜ। ਤੇ ਮਿਲਦੇ ਆ ਫੇਰ ਕੱਲ੍ਹ ਨੂੰ, ਦੇਖਦੇ ਆ ਕਿੱਦਾਂ ਜੇ ਗਰਾਊਂਡ ਸੁੱਕੂਗੀ ਤੇ ਅਗਲਾ ਵਲੌਗ ਕੱਲ੍ਹ ਨੂੰ ਆਊਗਾ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜਿਹੜੇ ਸਾਡਾ ਵਲੌਗ ਦੇਖਦੇ ਆ।